ਅੱਜ ਮੈਂ ਬਣਾਉਣੀ ਸੀਗੀ ਆਂਡਾ ਭੁਰਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜੀ ਸਵੇਰ ਸਬਜ਼ੀ ਬਣਾਈ ਸੀਗੀ ਉਹ ਬਚੀ ਨਹੀਂ ਸੀਗੀ ਤੇ ਅਰਮਾਨ ਦੇ ਪਾਪਾ ਕਹਿੰਦੇ ਜਦੋਂ ਕੰਮ ਤੋਂ ਆਏ ਵੀ ਮੈਨੂੰ ਭੁੱਖ ਵੀ ਬਹੁਤ ਜ਼ਿਆਦਾ ਲੱਗੀ ਆ। ਮੈਂ ਕਿਹਾ ਫਿਰ ਇੱਕ ਮੈਗੀ ਆ ਤੇ ਇੱਕ ਆਂਡੇ ਆ ਜਿਹੜੇ ਜਲਦੀ ਜਲਦੀ ਬਣ ਸਕਦੇ ਆ, ਵੀ ਇਹਨਾਂ ਦੋਨਾਂ 'ਚੋਂ ਤੁਸੀਂ ਡਿਸਾਈਡ ਕਰ ਲਓ ਵੀ ਤੁਸੀਂ ਕੀ ਖਾਣਾ ਚਾਹੁੰਦੇ ਆ। ਤੇ ਉਹ ਫਿਰ ਕਹਿਣ ਲੱਗ ਗਏ, ਕਹਿੰਦੇ ਆਪਾਂ ਆਂਡਾ ਭੁਰਜੀ ਬਣਾਉਂਦੇ ਆ, ਵੀ ਕਾਫੀ ਟਾਈਮ ਹੋ ਗਿਆ ਆਪਾਂ ਬਣਾਈ ਨਹੀਂ ਹੈਗੀ ਗੀ। ਉਸ ਤੋਂ ਬਾਅਦ ਫਿਰ ਕਾਫੀ ਸਾਰੇ ਪਿਆਜ਼ ਸੀਗੇ ਮੇਰੇ, ਪਿਆਜ਼ ਭੁੰਨ ਕੇ ਰੈਡੀ ਹੋਏ। ਫਿਰ ਮੈਂ ਉਹਦੇ 'ਚ ਵਨ ਬਾਏ ਵਨ ਆਂਡੇ ਨੂੰ ਫੋੜ ਕੇ ਪਾਇਆ। ਮੇਰਾ ਨਾ ਚੇਤਾ ਭੁੱਲ ਗਿਆ ਸੀਗਾ ਨੂਣ ਮਿਰਚ ਪਾਉਣ ਦਾ, ਮੈਂ ਐਵੇਂ ਹੀ ਹਿਲਾਉਣ ਲੱਗ ਗਈ ਸੀਗੀ। ਫਿਰ ਮੈਨੂੰ ਚੇਤਾ ਆਇਆ, ਅਰਮਾਨ ਦੇ ਪਾਪਾ ਨੇ ਚੇਤਾ ਕਰਾਇਆ ਵੀ ਉਹ ਪਾ ਲਾ, ਵੀ ਨਹੀਂ ਤਾਂ ਮਿਕਸ ਨਹੀਂ ਹੋਣਾ ਹੈਗਾ ਗਾ। ਉਸ ਤੋਂ ਬਾਅਦ ਦਵਾ ਦਵ ਹਿਲਾਇਆ ਅਤੇ ਵੈਸੇ ਤਾਂ ਚਲੋ ਪੰਜਾਂ ਮਿੰਟਾਂ 'ਚ ਬਣ ਜਾਂਦੀ ਆ, ਕੇਰਾ ਪਿਆਜ਼ ਭੁੰਨਣ ਦੀ ਉਹ ਦੇਰ ਹੁੰਦੀ ਆ। ਫਿਰ ਮੈਂ ਇਹਨੂੰ ਕੌਲੇ 'ਚ ਪਾ ਲਿਆ ਸੀਗਾ, ਕਾਫੀ ਸੋਹਣੀ ਜਿਹੀ ਸਮੈਲ ਮਾਰਦੀ ਸੀਗੀ ਹੈ ਨਾ। ਅਤੇ ਮੈਨੂੰ ਭੁੱਖ ਵੀ ਬਹੁਤ ਜ਼ਿਆਦਾ ਲੱਗੀ ਹੋਈ ਸੀਗੀ, ਰਸੋਈ 'ਚ ਗਰਮੀ ਵੀ ਬਹੁਤ ਜ਼ਿਆਦਾ ਹੋ ਗਈ ਦੋ ਤਿੰਨ ਦਿਨਾਂ ਦੀ ਹੈ ਨਾ। ਉਸ ਤੋਂ ਬਾਅਦ ਅਰਮਾਨ ਨੂੰ ਕੋਈ ਵੀ ਇੰਟਰਸਟ ਨਹੀਂ ਸੀਗਾ, ਕਿਉਂਕਿ ਅਰਮਾਨ ਨੂੰ ਬਿਲਕੁਲ ਵਧੀਆ ਨਹੀਂ ਲੱਗਦੀ ਹੈਗੀ ਗੀ। ਅਰਮਾਨ ਉੱਦਾਂ ਜਿਹੜਾ ਉਬਲਿਆ ਹੋਇਆ ਆਂਡਾ ਹੁੰਦਾ ਉਹਨੂੰ ਤਾਂ ਖਾਣਾ ਕਾਫੀ ਪਸੰਦ ਕਰਦਾ ਵਾ। ਅਰਮਾਨ ਦੇ ਪਾਪਾ ਨੇ ਜਦੋਂ ਉਹਦੇ ਮੂੰਹ 'ਚ ਬੁਰਕੀ ਪਾਈ ਤਾਂ ਉਹਨੇ ਕਾਫੀ ਜ਼ਿਆਦਾ ਨਖਰੇ ਦਿਖਾਉਂਦੇ ਹੋਏ ਇਗਨੋਰ ਮਾਰਿਆ ਸੀਗਾ। ਚਲੋ ਧੱਕੇ ਨਾਲ ਮਾੜੀ ਮੋਟੀ ਖਾ ਲਈ ਸੀਗੀ। ਕਮੈਂਟ ਕਰਕੇ ਦੱਸਿਓ ਮੇਰੀ ਵੀਡੀਓ ਕਿੱਦਾਂ ਦੀ ਲੱਗੀ, ਪਲੀਜ਼ ਲਾਈਕ।